ਕਲਾ, ਮਹਾਰਾਜ ਮਿਹਰ ਰੱਖੇ ਤੁਹਾਨੂੰ। ਆਹ ਹੁਣੇ ਹੁਣੇ ਇੱਕ ਸੱਜਣ ਨੇ ਮੈਨੂੰ ਵੀਡੀਓ ਭੇਜੀ ਸੀ, ਤਾਂ ਮੈਂ ਉਹ ਵੀਡੀਓ ਵੇਖ ਕੇ ਹੈਰਾਨ ਹੋ ਗਿਆ। ਉਹ ਮੈਨੂੰ ਆਂਹਦਾ ਵੀ ਇੱਕ ਤੁਹਾਨੂੰ ਵੀਡੀਓ ਭੇਜਦੇ ਆ, ਤੁਸੀਂ ਦੇਖੋ ਜ਼ਰੂਰ। ਮੈਂ ਜੀ ਠੀਕ ਆ, ਸੱਤ ਵਜੇ। ਉਹ ਹੈਗੀ ਹੈ ਜੀ, ਵੀਡੀਓ ਹੈਗੀ ਗੁਰਮੀਤ ਸਿੰਘ ਖੁੱਡੀਆਂ ਦੀ, ਜਿਹੜੇ ਸਾਡੇ ਇਸ ਵੇਲੇ ਅੱਜ ਮੰਤਰੀ ਸਾਹਿਬ ਨੇ, ਖੇਤੀਬਾੜੀ ਮੰਤਰੀ। ਤੇ ਮੈਂ ਪਹਿਲੋਂ ਤਾਂ ਗੁਰਮੀਤ ਸਿੰਘ ਖੁੱਡੀਆਂ ਨੂੰ ਸਤਿ ਸ੍ਰੀ ਅਕਾਲ ਜੀ, ਭਰਾ ਜੀ, ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਰੱਖੇ ਤੇ ਆਉਣ ਵਾਲੇ ਸਮੇਂ 'ਚ ਫਿਰ ਤੁਹਾਡੀਆਂ ਇਸੇ ਤਰ੍ਹਾਂ ਸਰਕਾਰਾਂ ਬਣਦੀਆਂ ਰਹਿਣ ਤੇ ਤੁਹਾਡਾ ਲੋਕ ਵਿਰੋਧ, ਸ਼ਾਂਤੀ, ਸਾਰਾ ਕੁਝ ਬਣਾਈ ਰੱਖਣ। ਹੁਣ ਅੱਗੇ ਗੱਲ ਆ, ਅੱਗੇ ਗੱਲ ਮੈਂ ਗੁਰਮੀਤ ਸਿੰਘ ਖੁੱਡੀਆਂ ਦੀ ਇੱਕ ਵੀਡੀਓ ਵੇਖੀ ਕਿ ਉਹ ਕਿਸੇ ਪਿੰਡ ਦੇ ਵਿੱਚ ਆਉਂਦੇ ਨੇ, ਤਾਂ ਉੱਥੇ ਉਸ ਖੁੱਡੀਆਂ ਵਾਲੇ ਏਰੀਏ ਦੇ ਵਿੱਚ ਨੁਕਸਾਨ ਬਹੁਤ ਜ਼ਿਆਦਾ ਹੋਇਆ, ਫਸਲਾਂ ਦਾ ਬਹੁਤ ਜ਼ਿਆਦਾ ਨੁਕਸਾਨ ਆ, ਤੁਹਾਨੂੰ ਸਾਰਿਆਂ ਨੂੰ ਪਤਾ। ਨਰਮੇ ਮਾਰੇ ਗਏ ਚਰਨਜੀਤ ਚੰਨੀ ਦੇ ਰਾਜ ਦੇ ਵਿੱਚ, ਤਾਂ ਉਦੋਂ ਚਲੋ ਪੇਮੈਂਟਾਂ ਆ ਗਈਆਂ, ਆਈਆਂ ਲੇਟ ਆ ਗਈਆਂ। ਉਦੋਂ ਪਿੱਛੇ ਫੇਰ ਨੁਕਸਾਨ ਹੋ ਗਿਆ, ਬਾਗ ਪੱਟ ਪੱਟ ਸੁੱਟ ਤੇ, ਕੁਛ ਨਹੀਂ ਲੋਕਾਂ ਨੂੰ ਮਿਲਿਆ। ਬਾਅਦ ਦੇ ਵਿੱਚ ਫਿਰ ਹੋਰ ਨੁਕਸਾਨ ਹੋਇਆ। ਕੁੱਲ ਮਿਲਾ ਕੇ ਜੀ ਚਾਰ ਫਸਲਾਂ ਆ ਚੁੱਕੀਆਂ ਨੇ ਝਾੜੂ ਸਰਕਾਰ ਦੇ ਆਈ ਨੂੰ, ਤੇ ਚਾਰਾਂ ਫਸਲਾਂ ਦੇ ਵਿੱਚ ਹੀ ਨੁਕਸਾਨ ਹੋਇਆ ਬਹੁਤ ਜ਼ਿਆਦਾ। ਤਾਂ ਉਹਨਾਂ ਨੇ ਕਿਸਾਨਾਂ ਦੇ ਮੁੰਡੇ ਅੱਗੋਂ ਨੂੰ, ਉਹਦੇ ਮੁੰਡੇ ਦਾ ਕਿਸਾਨਾਂ ਨੇ ਵਿਰੋਧ ਕੀਤਾ, ਗੱਲਬਾਤ ਕੀਤੀ ਵੀ ਭਾਈ ਅੱਜ ਤੁਸੀਂ ਵੋਟਾਂ ਨੂੰ ਆ ਗਏ ਜੀ, ਤੇ ਪਹਿਲੋਂ ਤਾਂ ਤੁਹਾਨੂੰ ਨਹੀਂ ਦੱਸਿਆ, ਵੀ ਤੇਰੇ ਪਿਓ ਨੂੰ ਵੀ ਸਾਡਾ ਏਰੀਆ ਨਹੀਂ ਦੱਸਿਆ। ਠੀਕ ਆ, ਲੋਕਾਂ ਨੇ ਵੋਟਾਂ ਪਾਈਆਂ ਦੀਆਂ ਭਾਈ, ਲੋਕਾਂ ਨੇ ਇਤਰਾਜ਼ ਤਾਂ ਜਤਾਉਣਾ ਹੀ ਹੈ ਕਿ ਤੁਸੀਂ ਰਾਜੇ, ਤੁਹਾਨੂੰ ਰਾਜੇ ਮਹਾਰਾਜੇ ਲੋਕ ਬਣਾਉਂਦੇ ਨੇ। ਤਾਂ ਉਦੋਂ ਪਿੱਛੇ ਫਿਰ ਕਿਤੇ ਗੁਰਮੀਤ ਸਿੰਘ ਖੁੱਡੀਆਂ ਨੇ ਟਾਈਮ ਰੱਖ ਲਿਆ, ਚਲੋ ਪਿੰਡ ਦਾ ਨਾਂ ਨਹੀਂ ਲੈਂਦੇ, ਵੀ ਕਿਸਾਨਾਂ ਨਾਲ ਬਹਿ ਕੇ ਗੱਲਬਾਤ ਕਰਨ ਦਾ। ਤਾਂ ਉੱਥੇ ਸਾਡਾ ਇੱਕ ਸੱਜਣ ਪੱਤਰਕਾਰ ਗਿਆ ਤੇ ਉਹਨੂੰ ਆਂਹਦੇ ਵੀ ਆਹ ਜਿਹੜਾ ਮਾਈਕ ਏ, ਇਹ ਵੀ ਦੂਰ ਰੱਖੋ ਤੇ ਕੈਮਰਾ ਵੀ ਦੂਰ ਰੱਖੋ। ਪਹਿਲੋਂ ਤਾਂ ਖੁੱਡੀਆਂ ਸਾਹਿਬ, ਇਹ ਤੁਹਾਡੇ ਲਈ ਬੜੀ ਮਾੜੀ ਗੱਲ ਹੈ। ਇਸੇ ਮਾਈਕ ਚੋਂ, ਇਸੇ ਕੈਮਰੇ ਚੋਂ ਤੁਸੀਂ ਅੱਗੇ ਆਏ ਜੇ, ਇਸੇ ਮਾਈਕ ਨੇ, ਇਸੇ ਕੈਮਰੇ ਨੇ ਤੁਹਾਨੂੰ ਅੱਗੇ ਲਿਆਂਦਾ, ਤੇ ਅੱਜ ਤੁਸੀਂ ਆਹਨੇ ਵੀ ਇਹਨੂੰ ਪਾਸੇ ਰੱਖੋ। ਕਿਉਂ? ਕਿਹੜੀ ਗੱਲੋਂ ਭਾਈ?
ਝੂਠ ਮਾਰਨ ਨਾਲੋਂ ਇੱਕੋ ਸੱਚ ਬੋਲ ਦਿਓ। ਆਪਾਂ ਤੇ ਇੱਕੋ ਗੱਲ ਜਾਣਦੇ ਹਾਂ, ਇੱਕ ਸੱਚ ਬੋਲ ਦਿਓ ਵੀ ਭਾਈ ਆਹ ਕੰਮ ਨਹੀਂ ਹੋਣਾ, ਵੋਟ ਪਾਉਣੀ ਪਾਓ, ਨਹੀਂ ਪਾਉਣੀ ਨਾ ਪਾਓ, ਆਹ ਕੰਮ ਨਹੀਂ ਹੋਣਾ। ਕਿਉਂ ਝੂਠ ਮਾਰ ਰਹੇ ਆ? ਕਿਸਾਨਾਂ ਦੀਆਂ ਫਸਲਾਂ ਮਰ ਗਈਆਂ, ਸਾਰੀਆਂ ਸਰਕਾਰਾਂ ਪੈਸੇ ਦਿੰਦੀਆਂ ਰਹੀਆਂ ਨੇ, ਝਾੜੂ ਸਰਕਾਰ ਨੇ ਕੋਈ ਕਿਸਾਨਾਂ ਨੂੰ ਪੈਸਾ ਨਹੀਂ ਦਿੱਤਾ। ਤੇ ਮੁੱਖ ਮੰਤਰੀ ਸਾਹਿਬ ਇਹ ਪਹਿਲੋਂ ਆਂਹਦੇ ਹੁੰਦੇ ਸੀ, ਪਹਿਲੋਂ ਤਾਂ ਇੱਕ ਇਹਨਾਂ ਦੀ ਮੈਡਮ ਸੀ ਉਹ ਗਗਨ, ਤਾਂ ਆਂਹਦੀ ਸੀ ਇੰਨੇ 'ਚ, ਇੰਨੇ 'ਚ, ਇੰਨੇ 'ਚ, ਇੰਨੇ 'ਚ। ਕੇਜਰੀਵਾਲ ਨੇ ਸੁਨੇਹਾ ਲਾ ਕੇ ਭੇਜਿਆ ਵੀ ਕੈਪਟਨ ਸਾਹਿਬ ਸਰਕਾਰ ਸਾਨੂੰ ਸੰਭਾਵੇ। ਤੇ ਅੱਜ ਉਹ ਮੈਡਮਾਂ ਦੀ ਸਿਸਟਮ ਦੇ ਵਿੱਚ ਰਹਿ ਕੇ, ਜਦੋਂ ਤੁਹਾਨੂੰ ਪਤਾ ਹੀ ਨਹੀਂ ਇਹਨਾਂ ਗੱਲਾਂ ਦਾ, ਤੇ ਫਿਰ ਕੇਜਰੀਵਾਲ ਦੇ ਮਗਰ ਲੱਗ ਕੇ ਕਿਉਂ ਫੁਕਰੀਆਂ ਮਾਰੀ ਜਾਂਦੇ? ਉਹਦੇ ਪਿੱਛੇ ਮੁੱਖ ਮੰਤਰੀ ਸਾਹਿਬ ਆਂਹਦੇ ਹੁੰਦੇ ਸੀ ਵੀ ਗਰਦੌਰੀ ਬਾਅਦ ਚ 20-20 ਹਜ਼ਾਰ ਕਿੱਲਾ ਆ ਜਾਇਆ ਕਰੇਗਾ। 20-20 ਹਜ਼ਾਰ ਕਹਿ ਤਾਂ ਦਿੱਤਾ, ਪਰ 20-20 ਹਜ਼ਾਰ ਨਾਲ ਤੁਸੀਂ ਵੇਖੋ ਰੁਪਈਏ ਪੈਸੇ ਬਣਨੇ ਕਿੰਨੇ ਨੇ, ਕਿੰਨੇ ਕਰੋੜਾਂ ਰੁਪਈਆ ਬਣਨਾ ਹੈ, ਇਹ ਤਾਂ ਸੋਚੋ। ਤੁਸੀਂ ਆਪਦੇ ਜਹਾਜ਼ਾਂ ਦੇ ਝੂਟੇ ਲਓਗੇ ਕਿ ਕਿਸਾਨਾਂ ਨੂੰ ਦਿਓਗੇ? 1 ਰੁਪਈਆ ਨਹੀਂ ਮਿਲਿਆ। ਤਾਂ ਅੱਜ ਮੌਕਾ ਆ ਗਿਆ ਤੇ ਭਾਈ 5 ਸਾਲਾਂ ਬਾਅਦ ਤਾਂ ਫਿਰ ਲੋਕਾਂ ਨੇ ਵਲਣਾ ਹੀ ਹੈ, ਪੁੱਛਣਾ ਹੀ ਹੈ ਆਪਦਾ ਹਿਸਾਬ ਵੀ ਤੁਹਾਨੂੰ ਅਸੀਂ ਵੋਟ ਦਿੱਤੀ, ਤੁਹਾਡੇ ਅੱਗੇ ਇੱਕ ਸਰਕਾਰੀ ਗੱਡੀ ਅੱਗੇ ਲਾਤੀ, ਦੋ ਅੱਗੇ ਲਾਤੀਆਂ, ਦੋ ਪਿੱਛੇ ਲਾਤੀਆਂ, ਮਾਰ ਲਾਈਨ ਲੱਗੀ ਤੁਰੀ ਜਾਂਦੀ ਟਿਊਂ ਟਿਊਂ ਟਿਊਂ। ਤੁਸੀਂ ਵੀ ਸਾਡੇ ਵਰਗੇ ਇਨਸਾਨ ਹੀ ਏ, ਪਰ ਸਾਡੇ ਗੂਠੇ ਨੇ। ਤੇ ਅੱਜ ਅਸੀਂ ਤੁਹਾਨੂੰ ਪੁੱਛਾਂਗੇ ਨਾ ਵੀ ਭਾਈ ਸਾਡੇ ਗੂਠੇ ਦਾ ਮੁੱਲ ਦੱਸੋ ਕੀ ਕੀਤਾ ਜੀ, ਤਾਂ ਉੱਥੇ ਆਂਹਦੇ ਵੀ ਕੈਮਰਾ ਵੀ ਦੂਰ ਰੱਖੋ, ਜਿਹੜੀ ਪਾਰਟੀ ਇਹਦੇ ਵਿੱਚੋਂ ਨਿਕਲੀ। ਬਾਕੀ ਇੱਕ ਇਹਨਾਂ ਦੀ ਪਾਰਟੀ ਦਾ ਸੱਜਣ ਹੈ, ਮੈਨੂੰ ਉਹਦੇ ਨਾਂ ਦਾ ਨਹੀਂ ਚੇਤਾ, ਉਹ ਇਹ ਗੱਲ ਆਂਹਦਾ ਪਿਆ ਵੀ ਕਿਸਾਨਾਂ ਨੇ ਤਾਂ ਇਹ ਤਮਾਸ਼ਾ ਬਣਾ ਰੱਖਿਆ ਵੀ ਜੇ ਚੰਗਾ ਕੰਮ ਕਰ ਦੋ ਤੇ ਤਾਂ ਵੀ ਵਿਰੋਧ, ਨਾ ਕਰੋ ਤੇ ਤਾਂ ਵੀ ਵਿਰੋਧ, ਵੀ ਜਿੱਥੇ ਜਾਣਾ ਇਹਨਾਂ ਨੇ ਤਾਂ ਵਿਰੋਧ ਕਰਨਾ ਹੀ ਕਰਨਾ। ਮੇਰੇ ਵੀਰ, ਕਿਸਾਨਾਂ ਦੇ ਦਿਮਾਗ 'ਚ ਨੁਕਸ ਨਹੀਂ। ਸਾਲ ਭਰ ਮੋਦੀ ਨੂੰ ਉੱਥੇ ਬਹਾ ਛੱਡਿਆ, 700 ਬੰਦਾ ਮਰ ਗਿਆ। ਲੋਕਾਂ ਦੇ ਦਿਮਾਗ 'ਚ ਨੁਕਸ ਨਹੀਂ ਵੀ ਅਸੀਂ ਤੁਹਾਨੂੰ ਵੋਟਾਂ ਪਾ ਦਈਏ ਤੇ ਤੁਸੀਂ ਉੱਥੇ ਰਾਜੇ ਮਹਾਰਾਜੇ ਬਣ ਕੇ ਪੋਲੇ ਗੱਦਿਆਂ ਤੇ ਸੁੱਤੇ ਰਹੋ ਤੇ ਸਾਡੇ ਮਾਂ ਪਿਓ ਬਜ਼ੁਰਗ ਜਿਹੜੇ ਨੇ, ਭੈਣਾਂ ਭਰਾ ਸੜਕਾਂ ਤੇ ਸੌਣ।
ਤੁਸੀਂ ਵੀ ਸਾਡੇ ਵਰਗੇ ਇਨਸਾਨ ਆ। ਤਾਂ ਉਹ ਮੋਦੀ ਨੇ ਫੈਸਲਾ ਅਧੂਰਾ ਰੱਖਿਆ ਤੇ ਦੁਬਾਰੇ ਆਉਂਦਾ ਫੇਰ ਉੱਥੇ ਲੋਕਾਂ ਨੂੰ ਪਿੱਟ ਸਿਆਪਾ ਕਰਨ ਜਾਣਾ ਪਿਆ ਹੁਣ। ਤੇ ਅੱਗੋਂ ਬੰਬ ਦੇ ਗੋਲੇ ਸੁੱਟੇ ਨੇ, ਸਾਡੇ ਹੱਥਾਂ ਦੇ ਬੂਟੇ ਲਾਏ ਤੇ ਸਾਡੇ ਤੇ ਬੰਬ ਗੋਲੇ ਸੁੱਟੇ ਨੇ। ਜੇ ਝਾੜੂ ਸਰਕਾਰ ਲੋਕਾਂ ਨੂੰ ਮੁਆਵਜ਼ਾ ਦਿੰਦੀ, ਮੁੱਖ ਮੰਤਰੀ ਸਾਹਿਬ ਨੇ ਕੁੱਕੜੀ ਦੇ ਪੈਸੇ, ਬੱਕਰੀ ਦੇ ਪੈਸੇ, ਫਲਾਨੇ ਦੇ ਪੈਸੇ, ਆਂਡੇ ਦੇ ਪੈਸੇ, ਉਹ ਤਾਂ ਮੈਂ ਉਦੋਂ ਆਖਿਆ ਸੀ ਮੈਂ ਕੁੱਕੜੀ ਦੇ ਪੈਸੇ ਵੀ ਦਿੱਤੇ ਜਾਣਗੇ, ਆਂਡੇ ਦੇ ਵੀ ਦਿੱਤੇ ਜਾਣਗੇ, ਕਿਉਂਕਿ ਕੁੱਕੜੀ 200-300 ਤੋਂ ਉੱਤੇ ਆਉਂਦੀ ਨਹੀਂ। ਸਹੀ ਕੀਤਾ ਉਹਨੇ। ਤੇ ਅੱਜ ਲੋਕਾਂ ਨੇ ਤੁਹਾਨੂੰ ਵੱਲ ਲਿਆ। ਅਜੇ ਤਾਂ ਹੁਣ ਇੰਨੇ ਕੁ ਵੇਲਾ, ਕਿਉਂਕਿ ਤੁਹਾਡੇ 'ਚ ਕੁਛ ਰਹਿੰਦੇ ਨੇ, ਜਿੱਦਣ ਐਂਡ ਹੋ ਗਿਆ ਨਾ ਖੁੱਡੀਆਂ ਸਾਹਿਬ, ਤੁਹਾਨੂੰ ਤੁਰਨਾ ਔਖਾ ਹੋ ਜਾਣਾ ਪਿੰਡਾਂ 'ਚ। ਪਹਿਲੀਆਂ ਗੱਲਾਂ ਗਈਆਂ, ਤੁਸੀਂ ਭੁੱਲ ਜਾਓ। ਤੁਸੀਂ ਲੋਕਾਂ ਨੂੰ ਤੇ ਇਹ ਗੱਲ ਆਹਨੇ ਆ ਵੀ ਬੰਦਾ ਨਹੀਂ ਲੱਭਾ, ਤੇ ਤੁਹਾਡੀ ਸੀਟ ਤੋਂ ਬੰਦਾ ਕਿਹੜਾ ਝਾੜੂ ਨੂੰ ਲੱਭਾ? ਕੀ ਗੱਲ, ਤੁਹਾਨੂੰ ਖਿਲਾਰ ਦਿੱਤਾ, ਤੁਹਾਨੂੰ ਪਹਿਲੋਂ ਅਸੀਂ MP ਬਣਾਇਆ, MLA ਬਣਾਇਆ, ਤੇ ਤੁਸੀਂ ਬਾਈ ਚਾਂਸ ਉੱਥੇ ਇਲੈਕਸ਼ਨ ਜਿੱਤ ਜਾਂਦੇ ਹੋ ਤੇ ਉਹ ਸੀਟ ਖਾਲੀ ਹੋ ਗਈ ਤੇ ਕਰੋੜਾਂ ਰੁਪਈਏ ਖਰਚਾ ਆਵੇਗਾ। ਫਿਰ ਕੀ ਸਾਡੇ ਦਿਮਾਗ 'ਚ ਨੁਕਸ ਏ ਵੀ ਅਸੀਂ ਵਾਰ-ਵਾਰ ਤੁਹਾਨੂੰ ਜਿਤਾਈ ਜਾਈਏ ਤੇ ਆਪਦੇ ਜਵਾਕਾਂ ਦੇ ਕਰੋੜਾਂ ਰੁਪਈਆਂ ਦਾ ਬੋਝ ਪਾਈ ਜਾਈਏ? ਕਿਉਂ, ਕਿਹੜੀ ਗੱਲੋਂ? ਅਸੀਂ ਤੇ ਇਹ ਗੱਲ ਹੈ ਨਾ ਵੀ ਜਿਹੜਾ ਅੱਗੇ ਜਿੱਤਿਆ ਨਾ, MLA ਜਿੱਤਿਆ, ਸਰਕਾਰ ਨੂੰ ਰੂਲ ਬਣਾਉਣਾ ਚਾਹੀਦਾ ਵੀ ਉਹ ਜਿੰਨਾ ਚਿਰ 5 ਸਾਲ ਨਹੀਂ ਹੁੰਦੇ, ਓਨਾ ਚਿਰ ਇਲੈਕਸ਼ਨ ਨਾ ਲੜੇ, ਬੋਝ ਨਾ ਪਾਵੇ ਲੋਕਾਂ ਦੇ ਕਰੋੜਾਂ ਰੁਪਈਆਂ ਦਾ। ਤੇ ਹੁਣ ਆ ਜਾਓ ਖੁੱਡੀ ਸਾਹਿਬ, ਤੁਸੀਂ ਜਿੰਨੇ ਤੁਸੀਂ ਜਹਾਜ਼ਾਂ ਦੇ ਪੈਸੇ ਲਏ ਨੇ, ਜੇ ਤੁਸੀਂ ਚੱਜ ਦੇ ਹੁੰਦੇ, ਬੋਲਣ ਵਾਲੇ ਉਹ ਆ, ਤੁਹਾਨੂੰ ਕੋਈ ਖੁੱਡੀ ਸਾਹਿਬ ਖਾਂਦਾ ਨਹੀਂ। ਬੋਲਣ ਵਾਲੇ ਉਹ ਆ ਮੁੱਖ ਮੰਤਰੀ ਨੂੰ ਕਿ ਭਾਈ ਗੁਜਰਾਤ 'ਚ ਕੋਈ ਲੋੜ ਨਹੀਂ ਚੋਣਾਂ ਲੜਨ ਦੀ, ਹਿਮਾਚਲ 'ਚ ਕੋਈ ਲੋੜ ਨਹੀਂ ਚੋਣਾਂ ਲੜਨ ਦੀ, ਤੇ ਇਹ ਜਿਹੜਾ ਚੌਲ ਖਾਣਾ ਬਿਹਾਰੀ ਏ, ਇਹਨੂੰ ਪ੍ਰਧਾਨ ਮੰਤਰੀ ਬਣਾਉਣ ਦੀ ਕੋਈ ਲੋੜ ਨਹੀਂ। ਆਪਾਂ ਆਪਣਾ ਪੰਜਾਬ ਨੂੰ ਸੁਧਾਰੀਏ, ਜਿਹੜਾ ਆਪਾਂ ਲੋਕਾਂ ਨਾਲ ਵਾਅਦਾ ਕਰਕੇ ਆਏ ਹਾਂ, 5 ਸਾਲਾਂ ਬਾਅਦ ਆਪਾਂ ਫੇਰ ਲੋਕਾਂ 'ਚ ਜਾਣਾ। ਉਹ ਤਾਂ ਤੁਸੀਂ ਕੰਮ ਕੀਤਾ ਨਹੀਂ। ਤੇ ਅੱਜ ਤੁਸੀਂ ਆਹਨੇ ਆ, ਤੇ ਜਿਹੜਾ ਉਹ ਇਹਦਾ ਸੱਜਣ ਗੱਲ ਕਹੀ ਜਾਂਦਾ ਸੀ ਵੀ ਕਿਸਾਨਾਂ ਨੇ ਤਾਂ ਗੰਦ ਪਾਉਣਾ ਹੀ ਪਾਉਣਾ, ਤੇ ਮੈਂ ਉਹ ਵੀਰ ਨੂੰ ਵੀ ਪੁੱਛਣਾ, ਸੱਜਣਾ, ਕਿਸਾਨਾਂ ਨੇ ਗੰਦ ਨਹੀਂ ਪਾਉਣਾ, ਤੁਹਾਡੀ ਪਾਰਟੀ ਗੰਦ ਚੋਂ ਨਿਕਲੀ ਹੈ। ਕੇਜਰੀਵਾਲ ਕਿੱਥੋਂ ਨਿਕਲਿਆ? ਅੰਨਾ ਹਜ਼ਾਰਾ ਕਿੱਥੋਂ ਨਿਕਲਿਆ? ਇਹ ਕਿਸਾਨਾਂ ਚੋਂ ਨਿਕਲੀ ਏ। ਮੁੱਖ ਮੰਤਰੀ ਕਿੰਨੇ ਧਰਨੇ ਲਾਉਂਦਾ ਰਿਹਾ, ਲਾਉਂਦਾ ਰਿਹਾ ਨਾ? ਤੇ ਫਿਰ ਤੁਸੀਂ ਕਿਵੇਂ ਕਹਿ ਦੇਣਾ ਵੀ ਕਿਸਾਨ ਤਾਂ ਇਹਨਾਂ ਨੇ ਤਾਂ ਗੰਦ ਪਾਤਾ।
ਕਿਸਾਨਾਂ ਕੋਈ ਗੰਦ ਨਹੀਂ ਪਾਇਆ। ਕਿਸਾਨ ਅੱਜ ਵੀ ਸੁੱਚੇ ਸੁੱਚੇ ਸਾਫ ਸੁਥਰੇ ਭਗਤ ਨੇ। ਸਭ ਤੋਂ ਜ਼ਿਆਦਾ ਕਿਸਾਨਾਂ ਦੀ ਭਗਤੀ ਏ। ਬਾਕੀ ਜਦੋਂ ਦੀ ਇਹ ਸਰਕਾਰ ਬਣੀ ਏ, ਪੰਜਾਬ ਦੀ ਖੇਤੀ ਵਾਸਤੇ ਇੰਨੀ ਘਾਟੇਵਾਂਦੀ ਸਰਕਾਰ ਜਿਹੜਾ ਰਹਿ ਰੱਬ ਦਾ ਨਾਂ। ਜਿਵੇਂ ਕਿਸੇ ਆਖਿਆ ਸੀ ਨਾ, ਕੋਈ ਬੰਦਾ ਘਰ ਦੇ ਵਿੱਚ ਸ਼ਨਿੱਚਰ ਜੰਮ ਪੈਂਦਾ ਤੇ ਉਹ ਸਾਰੇ ਘਰ ਨੂੰ ਲੈ ਜਾਂਦਾ, ਤੇ ਕੋਈ ਸਾਊ ਜੰਮ ਪਏ ਸਿੱਧੂ ਮੂਸੇਵਾਲਾ ਵਰਗਾ, ਤੇ ਉਹ ਸਾਰੇ ਘਰ ਨੂੰ ਪਾਤਸ਼ਾਹ ਬਣਾ ਦਿੰਦਾ। ਉਹ ਗੱਲ ਬਣ ਗਈ ਪੰਜਾਬ ਦੇ ਵਿੱਚ। ਜਿੱਦਣ ਦੀ ਇਹ ਸਰਕਾਰ ਆਈ, ਇੱਕ ਵੀ ਫਸਲ ਟਿਕਾਣੇ ਨਾਲ ਨਹੀਂ ਲੱਗਦੀ ਪਈ। ਆਹ ਹੁਣ ਫੇਰ ਬੱਦਲ ਬਣੀ ਜਾਂਦੇ ਨੇ, ਰੋਜ਼ ਮੀਂਹ ਪਈ ਜਾਂਦਾ ਆ। ਸਾਡੇ ਫੇਰ ਹੁਣ ਛਿੱਟਾਂ ਪੈ ਕੇ ਹਟੀਆਂ ਨੇ। ਬਾਦਲ ਸਰਕਾਰ ਦੇ ਵੇਲੇ ਏਡੀ ਗੁਰੂ ਦੀ ਕਿਰਪਾ ਰਹੀ ਏ, ਜਦੋਂ ਫਸਲ ਆ ਜਾਂਦੀ ਸੀ ਕੋਈ ਨੁਕਸਾਨ ਨਹੀਂ ਸੀ ਹੁੰਦਾ ਜਿੰਨਾ ਨੁਕਸਾਨ ਹੋਇਆ। ਤੇ ਹੁਣ ਤੁਸੀਂ ਪੱਤਰਕਾਰਾਂ ਨੂੰ ਚੈਨਲ ਪਾਸੇ ਕਰ ਦਿਓ ਜੀ, ਮੈਕ ਪਾਸੇ ਕਰ ਦਿਓ ਜੀ, ਕਿਹੜੀ ਗੱਲੋਂ? ਆਹ ਹੋਰ 27 ਦੇ ਵਿੱਚ ਆ ਕੇ ਤੁਸੀਂ ਇਹੋ ਹੀ ਮੈਕ ਲੱਭਣੇ ਨੇ, ਇਹੋ ਹੀ ਪੱਤਰਕਾਰ ਲੱਭਣੇ ਨੇ, ਇਹੋ ਹੀ ਚੈਨਲ ਤੁਹਾਨੂੰ ਲੱਭਣੇ ਨੇ ਵੀ ਸਾਡੇ ਇੰਟਰਵਿਊ ਕਰੋ। ਤੇ ਫਿਰ ਉਦੋਂ ਤੁਹਾਨੂੰ ਪੁੱਛਣਗੇ ਸਾਰੇ, ਤੁਹਾਡੇ ਮੁੰਡੇ ਨੂੰ ਸਵਾਲ ਕੀਤਾ ਲੋਕਾਂ ਨੇ ਤੇ ਤੁਸੀਂ ਇਹ ਗੱਲ ਕਹੀ। ਜੇ ਗੱਲ ਉਹੀ ਹੁੰਦੀ ਏ, ਜਦੋਂ ਕਿਸਾਨ ਆਉਂਦੇ ਨਾ, ਉਹਨਾਂ ਨਾਲ ਗੱਲ ਕਰੋ ਵੀ ਭਰਾਓ, ਜੇ ਵਾਅਦਾ ਕੀਤਾ ਸੀ ਉਹ ਸਾਡੇ ਤੋਂ ਪੂਰਾ ਨਹੀਂ ਕੀਤਾ ਗਿਆ। ਪਰ ਬੋਲੋ ਤਾਂ ਤਾਂ ਨਾ ਵੀ ਜੇ ਤੁਸੀਂ ਕਰਜ਼ਾ ਨਾ ਚੁੱਕਿਆ ਹੋਵੇ। ਤੁਸੀਂ ਆਪਦੀਆਂ ਐਸ਼ ਪ੍ਰਸਤੀਆਂ ਕਰਕੇ ਕਰੋੜਾਂ ਰੁਪਈਆਂ ਦਾ ਪੰਜਾਬ ਤੇ ਬੋਝ ਪਾਤਾ, ਪੈਸੇ ਲਾਹੁਣ ਦੀ ਖਾਤਰ, ਕਰਜ਼ਾ ਮੋੜਨ ਦੀ ਖਾਤਰ ਤੁਸੀਂ ਕਰਜ਼ਾ ਪੰਜਾਬ 'ਚ ਹੋਰ ਚੜ੍ਹਾਤਾ। ਤੇ ਲੋਕ ਰੋਣਗੇ ਨਾ ਤੇ ਹੋਰ ਕੀ ਕਰਨਗੇ? ਅੱਗੇ ਵਾਲੀਆਂ ਗੱਲਾਂ ਤਾਂ ਹੁਣ ਗਈਆਂ। ਹੁਣ ਤਾਂ ਮਿੰਟ 'ਚ ਲੋਕ ਇੱਕ ਦੂਜੇ ਨੂੰ ਵੀਡੀਓ ਪਾ ਦਿੰਦੇ ਨੇ, ਬੋਲਣ ਵਾਲਾ ਬੰਦਾ ਉਹਨੂੰ ਮਿੰਟ 'ਚ ਪਾਉਂਦੇ ਨੇ ਵੀ ਆਹ ਵੇਖੋ ਬਈ ਐਸ ਬੰਦੇ ਨੇ ਇਸ ਟਾਈਮ ਤੇ ਇੱਥੇ ਆਹ ਕੀ ਕਰ ਦਿੱਤਾ। ਤੇ ਤੁਸੀਂ ਇੱਕ ਕੁਰਸੀ ਦੀ ਖਾਤਰ, ਜਿਹੜੇ ਹੁਣ ਯੂਪੀ ਦੇ ਵਿੱਚ ਮੋਦੀ ਦੇ ਉਹ ਚਮਚੇ ਨੇ ਮਾਰੇ ਸੀ, ਚੜ੍ਹਾਤੀਆਂ ਸੀ ਗੱਡੀਆਂ ਉੱਤੋਂ ਦੀ, ਕੀ ਗੱਲ ਉਹ ਮਾਂ ਨੂੰ ਤਿੰਨ ਵਾਰਾਂ ਜੰਮਿਆ ਸੀ ਬੰਦਾ ਜਿਹਨੇ ਉੱਤੋਂ ਦੀ ਗੱਡੀਆਂ ਚੜ੍ਹਾ ਕੇ ਬੰਦੇ ਮਾਰ ਦਿੱਤੇ ਸੀ? ਹੈ ਤਾਂ ਉਹ ਵੀ ਇਨਸਾਨ ਸੀ, ਬਣਾਇਆ ਕਿੰਨਾ ਸੀ ਅਸੀਂ ਲੋਕਾਂ ਨੇ, ਸਾਡੀ ਲੋਕਾਂ ਦੇ ਅੰਗੂਠੇ ਨਾਲ ਬਣਿਆ ਸੀ। ਤੇ ਜਦੋਂ ਤੁਸੀਂ ਕੁਰਸੀਆਂ ਤੇ ਬਹਿ ਜਾਂਦੇ, ਫਿਰ ਤੁਹਾਨੂੰ ਲੋਕ ਕੀੜੇ ਮਕੌੜੇ ਦਿਸਣ ਲੱਗ ਪੈਂਦੇ ਨੇ ਵੀ ਮੈਕ ਵੀ ਪਾਸੇ ਕਰ ਲਓ। ਤੇ ਕਿਸਾਨ ਬੇਵਕੂਫ ਨੇ, ਕਿਸਾਨਾਂ ਨੇ ਜਿੱਥੇ ਜਾ ਕੇ ਚੁਰੜੂ ਪਾਉਣਾ। ਅੱਜ ਕਿਸਾਨ ਨਾ ਨਾ ਹੋਣ, ਕਿਸਾਨ ਜਥੇਬੰਦੀਆਂ ਨਾ ਹੋਣ, ਤੇ ਪੰਜਾਬ ਦੀ ਉਹਨੂੰ ਛੁੱਟੀ ਹੋਈ ਹੁੰਦੀ, ਕਦੇ ਨਹੀਂ ਕੰਮ ਨਿਬੜਿਆ ਹੁੰਦਾ।
ਇੱਕ ਵੀ ਤੁਹਾਡਾ ਵਾਅਦਾ, ਇੱਕ ਵੀ ਵਾਅਦਾ। ਕੈਪਟਨ ਨੇ ਸਹੁੰ ਖਾਧੀ ਗੁਟਕੇ ਦੀ, ਸਾਰੀ ਪਾਰਟੀ ਦਾ ਖਾਨਾ ਖਰਾਬ ਹੋ ਗਿਆ। ਅੱਜ ਉਹ ਬੈਠਾ ਉਹਦੇ ਗੋਡਿਆਂ 'ਚ ਲੱਗ ਕੇ, ਤੇ ਉਹ ਕੈਪਟਨ ਜਿਹਨੂੰ ਪੰਜਾਬ 'ਚ ਲੋਕ ਵੇਖਣ ਆਉਂਦੇ ਸੀ, ਤੇ ਅੱਜ ਉਹਦੇ ਭੋਗ ਤੇ ਕਿਸੇ ਨਹੀਂ ਜਾਣਾ। ਲੀਡਰ ਜਾਣਗੇ ਤੁਹਾਡੇ ਝੂਠੇ ਸੱਚੇ, ਕਿਸੇ ਨਹੀਂ ਜਾਣਾ। ਤੇ ਤੁਸੀਂ 1000 ਰੁਪਈਆ ਕਿੱਥੇ ਤੁਹਾਡਾ ਜਿਹੜਾ ਮਾਵਾਂ ਨੂੰ ਦੇਣਾ ਸੀ? 2500 ਰੁਪਈਆ ਬੁਢਾਪਾ ਪੈਨਸ਼ਨ, ਘਰ ਘਰ ਨੌਕਰੀਆਂ। ਉਦੋਂ ਤਾਂ ਮੁੱਖ ਮੰਤਰੀ ਆਂਹਦੇ ਸੀ ਵੀ ਸਾਨੂੰ ਕੋਈ ਲੋੜ ਨਹੀਂ ਆਟਾ ਦਾਲ ਚੌਲ ਲੈਣ ਦੀ, ਸਾਨੂੰ ਨੌਕਰੀਆਂ ਦਿਓ, ਅਸੀਂ ਆਪੇ ਹੀ ਖਰੀਦ ਲਾਂਗੇ। ਤੇ ਹੁਣ ਤੁਸੀਂ ਆਹਨੇ ਅਸੀਂ ਆਟਾ ਲੋਕਾਂ ਦੇ ਘਰੇ, ਤੇ ਉਹ ਵੀ ਨਿਰਾ ਮੈਦਾ ਸੈਂਟਰ ਦਾ ਹੈ। ਜਿਹੜੀ ਕਣਕ ਆਉਂਦੀ ਪਈ ਹੈ ਲੋਕਾਂ ਨੂੰ, ਉਹ ਸੈਂਟਰ ਦੀ ਆਉਂਦੀ ਵੀ, ਤੁਹਾਡੀ ਪਾਰਟੀ ਦਾ ਕੁਝ ਨਹੀਂ। 1 ਰੁਪਈਆ ਵੀ ਪੰਜਾਬ ਦੇ ਵਿੱਚੋਂ ਝਾੜੂ ਪਾਰਟੀ ਦਾ ਕਿਸਾਨਾਂ ਨੂੰ ਕਿਸੇ ਨੂੰ ਨਹੀਂ ਮਿਲਿਆ। ਕੋਈ ਨੌਕਰੀ ਨਹੀਂ। ਪੁਰਾਣੀ ਸਰਕਾਰ ਦੀਆਂ ਜਿਹੜੀਆਂ ਨੌਕਰੀਆਂ ਸੀ, ਉਹ ਜਿਹੜੀਆਂ ਚਰਨਜੀਤ ਚੰਨੀ ਜਾਂਦਾ ਜਾਂਦਾ ਕਰ ਗਿਆ ਸੀ, ਉਹ ਹੀ ਅੱਜ ਨਿਕਲਦੀਆਂ ਪਈਆਂ, ਉਹ ਮਿਲਦੀਆਂ ਪਈਆਂ ਨੇ। ਖੁੱਡੀ ਸਾਹਿਬ, ਤੁਸੀਂ ਮੰਤਰੀ, ਖੇਤੀ ਮੰਤਰੀ ਜੇ, ਕਿਸਾਨ ਜੇ, ਜੱਟ ਦੇ ਪੁੱਤਰ ਜੇ, ਤੇ ਤੁਸੀਂ ਅੱਜ ਆਹ ਲਫ਼ਜ਼ ਬੋਲਦੇ ਜੇ ਪਏ, ਤੁਹਾਡੇ ਚਮਚੇ, ਵੀ ਕਿਸਾਨ ਤਾਂ ਬੇਵਕੂਫ ਨੇ। ਇੱਕ ਉਹ ਤੁਹਾਡਾ ਲਾਲਜੀਤ ਭੁੱਲਰ, ਉਹਨੇ ਜਾਤ ਪਾਤ ਵੇਖੋ ਕਿੰਨੀ ਗਿਣੀ, ਗੁੱਲੀ ਘਾੜਾ ਦੂਜਾ ਤੀਜਾ ਉਰਾਂ ਪਰਾਂ। ਕੁਰਸੀ ਤੇ ਬਹਿ ਕੇ ਹੰਕਾਰ ਨਹੀਂ ਕਰਨਾ ਚਾਹੀਦਾ। ਮਹਾਰਾਜ ਦੀ ਬਾਣੀ ਆਂਹਦੀ, ਹੰਕਾਰਿਆ ਸੋ ਮਾਰਿਆ। ਤੇ ਆਰਾਮ ਨਾਲ ਟਿਕ ਕੇ ਹੁਣ ਬਹਿ ਜਾਓ ਘਰੇ, ਤੁਹਾਨੂੰ ਨਾ ਖਰਚੇ ਕਰੋ, ਕਿਸੇ ਨੇ ਤੁਹਾਨੂੰ ਜਿਤਾਉਣਾ। ਨੋਟ ਕਰ ਲਿਆ ਜੀ। ਤੁਸੀਂ ਜਿਹੜੇ ਨਾ, ਜਿਵੇਂ ਇਹਨਾਂ ਦਾ ਇੱਕ ਮੀਰ ਹੈ ਕਿ ਕਿਹੜਾ ਉਹ ਆਂਹਦਾ ਪਿਆ ਸੀ, ਸੁਖਪਾਲ ਖਾਹਰਾ, ਕਾਂਗਰਸ ਦੂਜੀ ਪਾਰਟੀ ਚੋਂ ਲਿਆਂਦਾ, ਭਾਵੇਂ ਉਹ ਤੀਜੀ ਪਾਰਟੀ ਚੋਂ ਲਿਆਂਦਾ, ਉਹ ਬੰਦੇ ਦੇ ਸੈੱਲ ਤਾਂ ਹੈਗੇ ਨਾ, ਜਿਹੜੀ ਪਾਰਟੀ ਜਾਂਦਾ ਲੋਕ ਮਗਰ ਉਵੇਂ ਹੀ ਤੁਰ ਪੈਂਦੇ ਨੇ। ਉਹ ਬੰਦਾ ਅੜਦਾ ਤੇ ਹੈਗਾ ਨਾ। ਭਾਵੇਂ ਅੱਜ ਚਲੋ ਬਰਖਲਾਫ ਵੀ ਖਲੋ ਗਿਆ ਜਾ ਕੇ ਸਿਮਰਨਜੀਤ ਮਾਨ ਦੇ, ਕੰਮ ਗਲਤ ਕੀਤਾ ਉਹਨੇ, ਚੰਗਾ ਨਹੀਂ ਕੀਤਾ, ਬਹੁਤ ਮਾੜਾ ਕੰਮ ਕੀਤਾ ਉਹਨੇ। ਪਰ ਤੁਸੀਂ ਇਹ ਬਿਆਨਾਂ ਤੋਂ ਨਾ ਬਾਜ਼ ਆ ਜਾਓ ਕਿ ਤੁਹਾਡੀਆਂ ਤੌੜੀਆਂ ਛੋਟੀਆਂ ਸੀ, ਰਾਸ਼ਨ ਜ਼ਿਆਦੇ ਪੈ ਗਏ। ਭਗਤ ਸਿੰਘ ਵਾਲੀ ਪੱਗ ਬੰਨ੍ਹ ਕੇ ਨਾ ਤੇ ਭਗਤ ਸਿੰਘ ਵਾਲੇ ਕੰਮ ਕਰੋ। ਪਰ ਤੁਸੀਂ ਕੁਛ ਨਹੀਂ ਕਰ ਸਕਦੇ। 24-25 ਮਹੀਨੇ ਟੱਪ ਗਏ, ਮਗਰ ਰਹਿ ਤਾਂ 17-18 ਮਹੀਨੇ ਗਏ ਨੇ, 5-6 ਮਹੀਨੇ ਤਾਂ ਪਹਿਲਾਂ ਬੈਨ ਲੱਗ ਜਾਂਦਾ, ਤੇ ਕਰੋਗੇ ਕੀ ਤੁਸੀਂ? ਇਹ ਤੁਹਾਡਾ ਮੁੱਖ ਮੰਤਰੀ ਇਹਨਾਂ ਵੋਟਾਂ ਤੋਂ ਬਾਅਦ ਦੇ ਵਿੱਚ ਗਿਆ, ਉਦੋਂ ਪਿੱਛੇ BJP ਜਾਏਗਾ। ਉਹ ਤੁਹਾਡਾ ਜਿਹੜਾ ਅੰਦਰ ਹੈ ਨਾ ED ਦਾ, ਫੜ ਕੇ ਦੇ ਦਿੱਤਾ, ਤੇ ਪੰਜਾਬ 'ਚ ਵੀ ਆਉਣੀ। ਜਿੱਦਣ ਪੰਜਾਬ 'ਚ ਆ ਗਏ ED ਨੇ ਘੁਟਾਲਿਆਂ ਦਾ ਪਤਾ ਲੱਗਾ, ਫਿਰ ਤੁਹਾਨੂੰ ਪਤਾ ਲੱਗਿਆ।
ਫਿਰ ਤੁਹਾਨੂੰ ਪਤਾ ਲੱਗੇਗਾ। ਸੋ ਇਹ ਬੇਨਤੀ ਹੈ, ਕਿਸਾਨ ਅੰਨਦਾਤਾ ਹੈ, ਕਿਸਾਨ ਨੂੰ ਮਾੜਾ ਨਹੀਂ ਬੋਲਣਾ। ਅੱਜ ਉੱਥੇ ਬੈਠੇ ਨੇ ਕਿਸਾਨ, ਉੱਥੇ ਕੋਈ ਕਰੋੜਾਂ ਰੁਪਈਆ ਨਹੀਂ ਇਕੱਠਾ ਕਰਦੇ ਪਏ। ਅੱਜ ਮਾਂ ਦਾ ਪੁੱਤਰ, 2 ਕਿੱਲਿਆਂ ਦਾ ਮਾਲਕ, ਦੋ ਤਿੰਨਾਂ ਭੈਣਾਂ ਦਾ ਭਰਾ ਮਾਰਿਆ ਗਿਆ ਗੋਲੀ ਨਾਲ। ਬਾਰਡਰਾਂ ਤੇ ਮਰਦੇ ਨੇ ਕਿਸਾਨਾਂ ਦੇ ਪੁੱਤਰ। ਆਹ ਜਿਹੜੇ ਤੁਹਾਡੇ ਨਾਲ ਗਨਮੈਨ ਤੁਰੇ ਫਿਰਦੇ ਨੇ ਤੁਹਾਡੀ ਰਾਖੀ ਵਾਸਤੇ, ਇਹ ਕਿਸਾਨਾਂ ਦੇ ਪੁੱਤਰ ਹੀ ਨੇ, ਹੋਰ ਨਹੀਂ ਕਿਸੇ ਦੇ ਹੈਗੇ। ਇਸ ਕਰਕੇ ਉਹੀ ਤੁਹਾਡਾ ਮੁੱਖ ਮੰਤਰੀ ਆਂਹਦਾ ਹੁੰਦਾ ਸੀ ਵੀ ਗਨਮੈਨ ਤੋਂ ਬਗੈਰ ਤੁਰਨਾ ਚਾਹੀਦਾ, ਤੁਸੀਂ ਮੁਰਗੀ ਖਾਨੇ ਖੋਲ੍ਹ ਲਓ, ਤੇ ਹੁਣ ਤੁਸੀਂ ਵਗ ਵਗ ਲਈ ਫਿਰਦੇ ਜੇ ਨਾਲ। ਤੇਰਾ ਮੁੰਡਾ ਨਾਲ ਗਨਮੈਨ ਲਈ ਫਿਰਦਾ, ਉਹਦੇ ਕੋਲ ਕੀ ਰੈਂਕ ਹੈ ਭਾਈ? ਉਹ ਕਿਉਂ ਗਨਮੈਨ ਲਈ ਫਿਰਦਾ ਸਰਕਾਰੀ? ਕਿਹੜੀ ਗੱਲੋਂ ਲਈ ਫਿਰਦਾ? ਕਾਨੂੰਨ ਆ ਸਰਕਾਰ ਦਾ, ਤੇ ਕੋਈ ਕਾਨੂੰਨ ਨਹੀਂ। ਕਾਨੂੰਨ ਉਹੀ ਧੱਜੀਆਂ ਉੱਡੀ ਜਾਂਦੀਆਂ ਨੇ, ਉਹੀ ਸਾਰਾ ਕੁਛ ਹੋਈ ਜਾਂਦਾ, ਸਿਰਫ ਇੱਕ ਪੱਗ ਦਾ ਰੰਗ ਬਦਲਿਆ। ਉਹ ਵੀ ਪੱਗ ਜਿਹਦੀ ਭਗਤ ਸਿੰਘ ਦੀ ਜਿਹੜੀ ਪੱਗ ਸੀ, ਉਹਨੂੰ ਤੁਸੀਂ ਬਦਨਾਮ ਕੀਤਾ। ਕੈਪਟਨ ਨੂੰ ਗੁਟਕਾ ਮਾਰ ਮਾਰ ਗਈ, ਤੁਹਾਨੂੰ ਭਗਤ ਸਿੰਘ ਦੀ ਪੱਗ ਨੇ ਮਾਰ ਮਾਰ ਦੇਣੀ। ਮੇਰੀ ਗੱਲ ਨੋਟ ਕਰ ਲਿਆ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।